ਕਿਸੇ ਸ਼ਹਿਰ ਦੇ ਵਿੱਚ ਜੇ ਦੋ ਸ਼ੋਰੂਮ ਖੁੱਲ੍ਹ ਜਾਣ ਨਾ, ਤੇ ਲੋਕ ਵੀਡੀਓ ਪਾਉਣਗੇ, ਆਹ ਸਾਡਾ ਸ਼ਹਿਰ ਬਣ ਗਿਆ ਚੰਡੀਗੜ੍ਹ, ਆਹ ਸਾਡਾ ਸ਼ਹਿਰ ਬਣ ਗਿਆ ਚੰਡੀਗੜ੍ਹ। ਤੇ ਤੁਸੀਂ ਇੱਥੇ ਇਹੇ ਇਹੇ ਜਿਹੇ ਸ਼ੋਰੂਮ ਦੇਖੋਗੇ ਤੇ ਜਿਨ੍ਹਾਂ ਦੇ ਤੁਸੀਂ ਕਦੇ ਨਾਂ ਨਹੀਂ ਸੁਣੇ ਹੋਣੇ ਨਾ ਜਿਹੜੇ ਬ੍ਰਾਂਡਾਂ ਦੇ, ਉਹ ਸ਼ੋਰ ਸ਼ੋਰੂਮ ਤੁਹਾਨੂੰ ਪਟਿਆਲੇ ਮਿਲਣਗੇ, ਪਟਿਆਲੇ। ਤੇ ਬਹੁਤੇ ਸ਼ਹਿਰਾਂ 'ਚ ਹਜੇ ਮਰੂਤੀ ਦੀਆਂ ਏਜੰਸੀਆਂ ਨਹੀਂ ਖੁੱਲ੍ਹੀਆਂ, ਮਰੂਤੀ ਦੀਆਂ। ਤੇ ਆਉਣ ਵਾਲੇ ਟਾਈਮ ਦੇ ਵਿੱਚ ਨਾ ਤੁਹਾਨੂੰ ਆਹ ਜਿਹੜਾ ਰੋਡ 'ਤੇ ਮੈਂ ਖੜ੍ਹਾ ਨਾ, ਅੱਗੇ ਜਾ ਕੇ ਪਟਿਆਲਾ ਚੰਡੀਗੜ੍ਹ ਵਾਲਾ ਜਿਹੜਾ ਰੋਡ ਹੈ, ਜਿੰਨੀਆਂ ਵੀ ਦੋ ਦੋ ਚਾਰ ਚਾਰ ਪੰਜ ਪੰਜ ਕਰੋੜ ਵਾਲੀਆਂ ਗੱਡੀਆਂ ਨਾ, ਉਹਨਾਂ ਸਾਰਿਆਂ ਦੇ ਸ਼ੋਰੂਮ ਆਉਣ ਵਾਲੇ ਨੇ। ਐਮ ਜੀ ਆ ਗਈ, ਕੀਆ ਆ ਗਈ, ਸਾਰੀਆਂ ਜਿਹੜੀਆਂ ਬਾਹਰ ਦੀਆਂ ਗੱਡੀਆਂ ਤੇ ਲਗਭਗ ਆਈਆਂ ਹੀ ਹੋਈਆਂ ਨੇ ਚਾਰ ਪੰਜ ਸਾਲ ਤੋਂ। ਹੁਣ ਪੱਚੀ ਤੀਹ ਪੰਜਾਹ ਲੱਖ ਵਾਲੀਆਂ ਗੱਡੀਆਂ ਤੇ ਆਮ ਹੋ ਗਈਆਂ, ਹੁਣ ਚੱਲਣੀ ਹੈ ਗੱਲ ਕਰੋੜਾਂ 'ਤੇ। ਤੇ ਹੁਣ ਜਿਹੜੇ ਕਰੋੜ ਕਰੋੜ ਦੋ ਦੋ ਕਰੋੜ ਵਾਲੇ ਸ਼ੋਰੂਮ ਨੇ ਨਾ, ਗੱਡੀਆਂ ਵੱਡੀਆਂ ਗੱਡੀਆਂ ਨੇ, ਰੇਂਜ ਰੋਵਰ ਹੋ ਗਈ ਜਾਂ ਔਡੀਆਂ ਹੋ ਗਈਆਂ, ਮਰਸਡੀਜ਼ ਹੋ ਗਈ, ਵੱਡੀਆਂ ਕਰੋੜ ਕਰੋੜ ਦੋ ਦੋ ਤਿੰਨ ਤਿੰਨ ਕਰੋੜ ਵਾਲੀਆਂ ਗੱਡੀਆਂ ਦੇ ਜਿਹੜੇ ਸ਼ੋਰੂਮ ਨੇ ਨਾ, ਹੁਣ ਉਹ ਆਉਣੇ ਨੇ ਇਸ ਰੋਡ ਦੇ ਉੱਤੇ ਪਟਿਆਲਾ ਤੋਂ ਚੰਡੀਗੜ੍ਹ, ਜਿੱਥੇ ਚੰਡੀਗੜ੍ਹ ਰੋਡ ਵਾਲਾ ਟੋਲ ਪਲਾਜ਼ਾ ਹੈ ਧਰੇੜੀ ਪਿੰਡ ਕੋਲ, ਇਹ ਰੋਡ ਤੋਂ ਲੈ ਕੇ ਰਾਜਪੁਰੇ ਤੱਕ। ਮੈਂ ਕਿਸੇ ਬੰਦੇ ਨੂੰ ਕਿਹਾ, ਮੈਂ ਵੀ ਦੋ ਸਾਲਾਂ ਦੇ ਵਿੱਚ ਵਿੱਚ ਇਹ ਜਿਹੜੀ ਲਾਈਨ ਹੈ ਨਾ ਭਰ ਜਾਣੀ। ਤੇ ਆਹ ਦੇਖੋ ਤੁਸੀਂ, ਲੱਗਦਾ ਨਾ ਇੰਗਲੈਂਡ, ਜਿਵੇਂ ਇੰਗਲੈਂਡ ਦੀਆਂ ਵੀਡੀਓ ਲੋਕ ਪਾਉਂਦੇ ਆ ਨਾ, ਤੇ ਤੇ ਉਹ ਦਿਨੇ ਹੀ ਲਾਈਟਾਂ ਜਗਦੀਆਂ ਹੁੰਦੀਆਂ, ਦਿਨ ਦੇ ਵਿੱਚ ਐਂ ਲੱਗਦਾ ਹੁੰਦਾ ਵੀ ਇਹ ਦਿਨ ਹੈ ਕਿ ਰਾਤ ਹੈ। ਉਵੇਂ ਇੱਥੇ ਵੀ ਪਤਾ ਨਹੀਂ ਲੱਗਦਾ ਵੀ ਦਿਨ ਹੈ ਕਿ ਰਾਤ ਹੈ। ਤੇ ਦੇਖੋ ਕਿੰਨਾ ਘੈਂਟ ਨਜ਼ਾਰਾ ਹੈ। ਤੇ ਇੱਕ ਗੱਲ ਤਾਂ ਮੈਂ ਇੱਥੇ ਹੋਰ ਦੱਸ ਦਿੰਨਾ, ਜੇਕਰ ਤੁਸੀਂ ਪਟਿਆਲੇ ਰਹਿ ਗਏ ਨਾ, ਪਟਿਆਲੇ ਛੇ ਮਹੀਨੇ ਰਹਿ ਗਏ, ਤੁਹਾਡੀ ਜੇਕਰ ਟੁੱਟੀ ਜਿਹੀ ਗੱਡੀ ਚਲਾ ਰਹੇ ਹੋ ਨਾ, ਤੁਸੀਂ ਪੁਰਾਣੀ ਗੱਡੀ ਚਲਾ ਰਹੇ ਹੋ, ਤੁਸੀਂ ਪਟਿਆਲੇ ਦੇ ਵਿੱਚ ਛੇ ਮਹੀਨੇ ਪੁਰਾਣੀ ਗੱਡੀ 'ਤੇ ਰਹਿ ਹੀ ਨਹੀਂ ਸਕਦੇ। ਤੁਹਾਨੂੰ ਨਵੀਂ ਗੱਡੀ ਲੈਣੀ ਪਊਗੀ, ਲੇਟੈਸਟ ਮਾਡਲ ਦੀ ਵਧੀਆ ਗੱਡੀ ਲੈਣੀ ਪਊਗੀ, ਕਿਉਂਕਿ ਸਟੇਟਸ ਹੀ ਇੰਨਾ ਵਧੀਆ। ਇੱਥੇ ਕੋਈ ਪੰਦਰਾਂ ਵੀਹ ਸਾਲ ਪੁਰਾਣੀਆਂ ਕਬਾੜ ਗੱਡੀਆਂ ਨਹੀਂ ਚੱਲਦੀਆਂ ਹੈਗੀਆਂ। ਮੈਂ ਦੇਖਿਆ ਤੁਹਾਨੂੰ ਇੱਥੇ ਜਿੰਨੀਆਂ ਵੀ ਗੱਡੀਆਂ ਖੜ੍ਹੀਆਂ ਨੇ ਨਾ, ਤੁਸੀਂ ਦੇਖੋਗੇ ਸਾਰੀਆਂ ਲਗਭਗ ਵਧੀਆ ਲੇਟੈਸਟ ਨਵੇਂ ਮਾਡਲ ਨੇ। ਤੇ ਮੇਰੇ ਕੋਲ ਇੱਕ ਬੰਦਾ ਆਉਂਦਾ ਹੁੰਦਾ, ਮੈਂ ਉਹਦਾ ਨਾਂ ਨਹੀਂ ਲੈਣਾ, ਫਿਰ ਬੰਦੇ ਨਾ ਨਾਰਾਜ਼ ਹੋ ਜਾਂਦੇ ਨੇ। ਉਹ ਹਰ ਵਾਰੀ ਜਦੋਂ ਮੇਰੇ ਕੋਲ ਪਟਿਆਲੇ ਆਉਂਦਾ ਨਾ ਸਾਲ ਡੇਢ ਸਾਲ ਬਾਅਦ, ਤੇ ਮੈਨੂੰ ਇਹ ਕਹਿ ਕੇ ਜਾਂਦਾ, ਯਾਰ ਮੈਂ ਅਗਲੀ ਵਾਰ ਨਵੀਂ ਗੱਡੀ ਲੈ ਲੈਣੀ ਏ, ਨਵੀਂ ਗੱਡੀ ਲੈ ਲੈਣੀ ਏ। ਤੇ ਉਹ ਪੰਜ ਸਾਲ ਹੋ ਗਏ ਨੇ ਉਹ ਬੰਦੇ ਨੂੰ ਨਵੀਂ ਗੱਡੀ ਲੈਂਦੇ ਆ, ਕਿਉਂਕਿ ਥੋੜ੍ਹਾ ਜਿਹਾ ਉਹ ਏਰੀਆ ਇਸ ਤਰ੍ਹਾਂ ਦੇ 'ਚ ਰਹਿੰਦਾ ਕਿ ਉੱਥੇ ਨਵੀਆਂ ਗੱਡੀਆਂ ਦਾ ਇੰਨਾ ਰਿਵਾਜ ਨਹੀਂ। ਲੋਕ ਦਿੱਲੀ ਦੁੱਲੀ ਤੋਂ ਲੈ ਆਉਂਦੇ ਨੇ ਤੇ ਜਾਂ ਕੋਈ ਕੋਈ ਲੈ ਵੀ ਲੈਂਦਾ ਨਵੀਂ, ਪਰ ਇੰਨੀਆਂ ਜ਼ਿਆਦਾ ਨਹੀਂ। ਵੀ ਮੰਨ ਲਓ ਜੇ ਸੌ ਗੱਡੀ ਹੈ, ਸੌ 'ਚੋਂ ਪੰਜ ਜਾਂ ਸੱਤ ਨਵੀਆਂ ਆਉਂਦੀਆਂ, ਬਾਕੀ ਪੁਰਾਣੀਆਂ ਪੁਰਾਣੀਆਂ ਇੱਧਰੋਂ ਉੱਧਰੋਂ ਕਦੇ ਚੰਡੀਗੜ੍ਹੋਂ ਲੈ ਲਈਆਂ, ਦਿੱਲੀਓਂ ਲੈਂਦੀਆਂ। ਤੇ ਉਹ ਛੋਟੇ ਸ਼ਹਿਰਾਂ 'ਚ ਬਹੁਤੀਆਂ ਪੁਰਾਣੀਆਂ ਗੱਡੀਆਂ ਦੇ ਤੁਹਾਨੂੰ ਪਤਾ ਬਹੁਤ ਬੰਦੇ ਬੈਠੇ ਨੇ ਜਿਹੜੇ ਐਕਸਪਾਇਰ ਗੱਡੀਆਂ ਵੇਚੀ ਜਾਂਦੇ ਨੇ ਪੰਦਰਾਂ ਪੰਦਰਾਂ ਸਾਲ ਪੁਰਾਣੀਆਂ, ਤੇ ਬਾਹਰੋਂ ਸ ਪਾਲਸ਼ ਮਾਰ ਕਹਿਣਗੇ ਨਵੀਂ ਗੱਡੀ ਹੈ, ਚੱਲੀ ਤਾਂ ਹੈ ਨਹੀਂ।
ਚੱਲਣ ਚੁੱਲਣ ਨੂੰ ਕੋਈ ਨਹੀਂ ਪੁੱਛਦਾ, ਗੱਡੀ ਦੀ ਆਰ ਸੀ ਦੇਖੀ ਜਾਂਦੀ ਵੀ ਕਿੰਨੀ ਪੁਰਾਣੀ ਹੈ, ਵੀ ਐਕਸਪਾਇਰ ਤਾਂ ਨਹੀਂ ਹੋਈ ਹੋਈ, ਦੁਬਾਰਾ ਪਾਸਿੰਗ ਤਾਂ ਨਹੀਂ ਹੋਈ ਹੋਈ। ਤੇ ਇਸ ਕਰਕੇ ਮੈਂ ਅੱਜ ਮੈਂ ਸੋਚਿਆ ਕਿ ਤੁਹਾਨੂੰ ਇੱਕ ਪਟਿਆਲੇ ਦਾ ਹੋਰ ਰੰਗ ਦਿਖਾਈਏ। ਨਾਲ ਹੀ ਗੁਰਦੁਆਰਾ ਸਾਹਿਬ ਹੈ ਤੇ ਤੁਹਾਨੂੰ ਵੀ ਦਿਖਾ ਦੇਣਾ ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਤੇ ਰੂਹ ਖੁਸ਼ ਹੁੰਦੀ ਹੈ ਗੁਰਦੁਆਰਾ ਸਾਹਿਬ ਦੇਖ ਕੇ। ਤੇ ਦੇਖੋ ਸੁਮੇਲ ਹੈ, ਇੱਕ ਪਾਸੇ ਡਿਵੈਲਪਮੈਂਟ ਇੱਕ ਪਾਸੇ ਡਿਵੈਲਪਮੈਂਟ ਹੈ ਤੇ ਇੱਕ ਪਾਸੇ ਗੁਰੂ ਘਰ ਨਾਲ ਗੁਰਦੁਆਰਾ ਸਾਹਿਬ, ਤੇ ਤੁਹਾਨੂੰ ਉਹ ਵੀ ਦਰਸ਼ਨ ਕਰਾ ਦੇਣੇ ਆ। ਵੇਖੋ, ਬਿਲਕੁਲ ਸ਼ੋਰੂਮਾਂ ਦੇ ਨਾਲ। ਅਸਲ 'ਚ ਕਈ ਲੋਕ ਸੋਚਦੇ ਨੇ ਵੀ ਜਿਹੜੇ ਸ਼ਹਿਰਾਂ 'ਚ ਲੋਕ ਹੁੰਦੇ ਨੇ ਨਾ, ਉਹ ਤਾਂ ਰੱਬ ਨੂੰ ਭੁੱਲ ਜਾਂਦਾ ਉਹਨਾਂ ਨੂੰ। ਅਸਲ ਦੇ ਵਿੱਚ ਬਹੁਤੇ ਕੱਪੜੇ ਵਧੀਆ ਦੇਖ ਕੇ ਨਾ ਲੋਕਾਂ ਨੂੰ ਲੱਗਦਾ ਰੱਬ ਭੁੱਲਿਆ ਹੋਇਆ। ਮੈਂ ਕਹਿੰਦਾ ਜਿੰਨੇ ਡਿਵੈਲਪ ਏਰੀਏ 'ਚ ਪੜ੍ਹੇ ਲਿਖੇ ਲੋਕ ਹੁੰਦੇ ਨੇ, ਉਹ ਰੱਬ ਨੂੰ ਜ਼ਿਆਦਾ ਯਾਦ ਕਰਦੇ ਨੇ। ਤੇ ਵੇਖ ਲਓ, ਗੁਰਦੁਆਰਾ ਸਾਹਿਬ ਬਣਾਇਆ ਹੋਇਆ ਇੱਥੇ ਮਾਰਕੀਟ ਦੇ ਵਿੱਚ, ਤੇ ਅੱਗੇ ਦਰਖਤ ਨੇ, ਪਰ ਮੈਂ ਕਹਿੰਦਾ ਵੀ ਇੰਨਾ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਨਾ ਵੀ ਵੇਖ ਕੇ ਰੂਹਾਨੀ ਆਨੰਦ ਆ ਜਾਂਦਾ ਇੱਕ ਵਾਰੀ। ਤੇ ਬਾਕੀ ਮੀਂਹ ਰੋਜ਼ ਪੈਂਦਾ, ਤੇ ਥੱਲੇ ਤੁਸੀਂ ਮੈਨੂੰ ਕਿਤੇ ਪਾਣੀ ਦਿਖਾ ਦਿਓ, ਚਿੱਕੜ ਦਿਖਾ ਦਿਓ। ਕੋਈ ਥੋੜੀ ਥੋੜੀ ਥਾਂ ਗਿੱਲੀ ਹੈ ਵੀ ਲੱਗਦਾ ਵੀ ਅੱਜ ਵੀ ਮੀਂਹ ਪਿਆ ਹੋਇਆ। ਦੇਖੋ, ਇਹ ਹੈ ਪਟਿਆਲਾ, ਇਹ ਹੈ ਪਟਿਆਲਾ। ਮੈਨੂੰ ਪਟਿਆਲੇ ਤੋਂ ਨਾ ਬਹੁਤੀ ਵਾਰ ਇੰਗਲੈਂਡ ਦੀ, ਲੰਡਨ ਦੀ ਫੀਲਿੰਗ ਆਉਂਦੀ ਹੈ, ਕਿਉਂਕਿ ਉਹ ਸ਼ਹਿਰ ਵੀ ਇਸ ਤਰ੍ਹਾਂ ਹੀ ਨੇ, ਖੁੱਲੇ ਜਿਹੇ ਸ਼ਹਿਰ ਨੇ, ਬਹੁਤੀ ਭੀੜ ਭੜੱਕਾ ਨਹੀਂ, ਚੈਂ ਚੈਂ ਨਹੀਂ, ਕਿਉਂਕਿ ਪਟਿਆਲੇ ਦੇ ਵਿੱਚ ਤੁਹਾਨੂੰ ਚੈਂ ਚੈਂ ਪੈ ਪੈ ਨਹੀਂ ਮਿਲਦੀ। ਇੱਥੇ ਥੋੜਾ ਜਿਹਾ ਨਾ ਹੋਰ ਹੀ ਹਿਸਾਬ ਕਿਤਾਬ ਹੈ। ਤੇ ਹੁਣ ਮੈਂ ਗੱਡੀ ਲਾ ਰਿਹਾ ਇੱਥੇ, ਤੇ ਆਹ ਵੇਖ ਲਓ, ਆਹ ਗੱਡੀ ਕਿੱਡੀ ਖੜੀ ਹੈ, ਹਨਾ? ਤੇ ਆਹ ਸਾਹਮਣੇ ਗੁਰਦੁਆਰਾ ਸਾਹਿਬ, ਮੈਂ ਚਲੋ ਤੁਹਾਨੂੰ ਦਿਖਾ ਦਈਏ। ਮੇਰਾ ਵੈਸੇ ਹੀ ਮੂਡ ਬਣ ਗਿਆ, ਮੈਂ ਵੀ ਅੱਜ ਦਿਖਾਉਨੇ ਆ, ਕਿਉਂਕਿ ਬਹੁਤੇ ਲੋਕ ਸਾਡੀਆਂ ਵੀਡੀਓ ਵੇਖ ਕੇ ਮੋਟੀਵੇਟ ਹੁੰਦੇ ਨੇ ਵੀ ਅਸੀਂ ਵੀ ਆਪਣੇ ਸ਼ਹਿਰ ਨੂੰ ਇਸ ਤਰ੍ਹਾਂ ਦਾ ਬਣਾਈਏ ਜਾਂ ਅਸੀਂ ਵੀ ਇਸ ਤਰ੍ਹਾਂ ਦੀ ਡਿਵੈਲਪਮੈਂਟ ਕਰੀਏ, ਠੀਕ ਹੈ? ਤੇ ਆਪਾਂ ਹੁਣ ਥੋੜ੍ਹੀਆਂ ਜਿਹੀਆਂ ਨਾ ਇਸ ਤਰ੍ਹਾਂ ਦੀਆਂ ਵੀਡੀਓ ਪਾਉਣੀ ਜਿਹਦੇ ਨਾਲ ਲੋਕਾਂ ਦਾ ਜੀਵਨ ਪੱਧਰ ਉੱਚਾ ਉੱਠੇ, ਲੋਕ ਵੀ ਆਪਣੇ ਆਪ ਨੂੰ ਉੱਚਾ ਚੱਕਣ। ਤੇ ਹੁਣ।